ਕਬੀਰ ਸਾਹਿਬ ਜੀ ਦਾ ਸ਼ਬਦ ਹੈ। ਸੋ ਕਬੀਰ ਸਾਹਿਬ ਜੀ ਨੇ ਉਸ ਸਮੇਂ ਦੇ ਬ੍ਰਾਹਮਣਾਂ ਨੂੰ, ਪੰਡਤਾਂ ਨੂੰ ਵੇਖਿਆ, ਉਹ ਕੀ ਕਰ ਰਹੇ ਨੇ। ਵੇਦਾਂ ਦਾ ਗਿਆਨ ਬੜਾ ਹੈ ਉਹਨਾਂ ਕੋਲ, ਵੇਦ ਅਭਿਆਸੀ ਨੇ, ਪਰ ਕਿਸੇ ਨੂੰ ਆਤਮਿਕ ਗਿਆਨ ਬਾਰੇ ਕੁਝ ਨਹੀਂ ਪਤਾ। ਉੱਤੋਂ ਉੱਤੋਂ ਬਾਣੀ ਆਪਣੀ ਉਪਜੀਵਕਤਾ ਵਾਸਤੇ ਬਾਣੀ ਪੜ੍ਹਦੇ ਸਨ, ਜਾਂ ਕਹਿ ਦਈਏ ਵੇਦ ਪੜ੍ਹਦੇ ਸਨ, ਉਹਨਾਂ ਦਾ ਜੋ ਹੈ, ਪਰ ਉਹਨਾਂ ਨੂੰ ਆਤਮਿਕ ਗਿਆਨ ਬਾਰੇ ਕੁਝ ਨਹੀਂ ਸੀ ਪਤਾ। ਜੇ ਗੱਲ ਕਰਦਾ ਸੀ ਤੇ ਉਹ ਕਹਿੰਦੇ ਸਨ ਪਖੰਡ ਹੈ। ਸੋ ਕਬੀਰ ਸਾਹਿਬ ਕਹਿੰਦੇ ਕਿ ਭਾਈ, ਵੇਦਾਂ ਦੇ ਪੜ੍ਹਨ ਨਾਲ ਕੁਝ ਨਹੀਂ ਹੋਣਾ, ਜਦੋਂ ਤੱਕ ਤੁਹਾਡਾ ਅੰਦਰੋਂ ਹਿਰਦੇ ਨੂੰ ਗਿਆਨ ਆਤਮ ਰਸ ਨਾ ਮਿਲੇ। ਸੋ ਕਬੀਰ ਸਾਹਿਬ ਜੀ ਨੇ ਉਚਾਰਨ ਕੀਤਾ ਸ਼ਬਦ ਹੈ, ਕਿਆ ਪੜੀਐ ਕਿਆ ਗੁਣੀਐ। ਕਬੀਰ ਸਾਹਿਬ ਕਹਿੰਦੇ ਕੀ ਪੜ੍ਹਦਾ ਪਿਆ? ਗੁਣੀਐ ਹੁੰਦਾ ਵਿਚਾਰਨਾ। ਇਹ ਵੇਦਾਂ ਦੇ ਪੜ੍ਹਨ ਦਾ ਕੀ ਫਾਇਦਾ, ਇਹਨਾਂ ਨੂੰ ਵਿਚਾਰਨ ਦਾ ਕੀ ਫਾਇਦਾ? ਕਿਆ ਵੇਦ ਪੁਰਾਨਾ ਸੁਣੀਐ, ਕੀ ਵੇਦਾਂ ਨੂੰ ਪੜ੍ਹਦਾ ਪਿਆ ਹੈ, ਕੀ ਸੁਣਦਾ ਪਿਆ ਹੈ? ਪੜੇ ਸੁਨੇ ਕਿਆ ਹੋਈ। ਤੇਰੇ ਇਹਨਾਂ ਵੇਦਾਂ ਦੇ ਪੜ੍ਹਨ ਨਾਲ ਕੁਝ ਨਹੀਂ ਹੋਣਾ। ਸੋ ਸਤਿਗੁਰੂ ਪਾਤਸ਼ਾਹ ਕਬੀਰ ਸਾਹਿਬ ਸਾਨੂੰ ਵੀ ਸਮਝਾ ਰਹੇ ਨੇ, ਸਿੱਖਾ ਵੇਖੀਂ ਕਿਤੇ ਕੁਰਲੀਆਂ ਨਾ ਕਰੀ ਜਾਈਂ। ਗੱਜ ਕੇ ਆਖੋ ਸਤਿਨਾਮ ਸ਼੍ਰੀ। ਕੁਰਲੀਆਂ ਕੀ ਨੇ? ਬਾਣੀ ਉੱਤੋਂ ਉੱਤੋਂ ਨਹੀਂ ਪੜ੍ਹਨੀ। ਬਾਣੀ ਕਹਿੰਦੀ ਹੈ, ਬੰਦਿਆ, ਆਹ ਤੇਰਾ ਰਸਤਾ ਹੈ, ਤੈਂ ਇਹਦਾ ਪੰਧੀ ਬਣਨਾ ਹੈ, ਤੈਂ ਇਹਦੇ ਉੱਤੇ ਤੁਰਨਾ ਹੈ। ਤੇ ਤੂੰ ਉਹ ਗੱਲ ਪੜ੍ਹ ਲਈ ਤੇ ਚੱਲਿਆ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਗਿਆਨ ਕਿੱਥੋਂ ਮਿਲੂਗਾ? ਕੋਈ ਟੀਚਰ, ਕੋਈ ਵਿਦਿਆਰਥੀ, ਬਲੈਕ ਬੋਰਡ ਤੇ ਟੀਚਰ ਸਮਝਾਉਂਦਾ ਹੈ, ਵਿਦਿਆਰਥੀ ਸੁਣਦੇ ਨੇ। ਹੁਣ ਟੀਚਰ ਕਹੇ ਵੀ ਤੈਨੂੰ ਇੰਨਾ ਕੰਮ ਦਿੱਤਾ, ਤੁਸੀਂ ਕਰਕੇ ਲਿਆਉਣਾ ਹੈ, ਤੇ ਕੱਲ੍ਹ ਨੂੰ ਜੇ ਉਹੀ ਬੱਚਾ ਕਰਕੇ ਨਾ ਆਵੇ, ਦੁਬਾਰੇ ਉਸੇ ਕਲਾਸ 'ਚ ਏਦਾਂ ਹੀ ਬਹਿ ਜਾਵੇ, ਇੱਕ ਤੇ ਉਹਦਾ ਸਿਰ ਨੀਵਾਂ ਹੋਏਗਾ, ਅੱਖ ਨਾਲ ਅੱਖ ਨਹੀਂ ਮਿਲਾ ਸਕਦਾ ਟੀਚਰ ਨਾਲ। ਦੂਸਰਾ, ਉਹਦਾ ਥੌਲਾ ਵੀ ਹੋਊਗਾ, ਟੀਚਰ ਕਰੂਗਾ ਉਹਦਾ ਥੌਲਾ। ਗੱਲ ਇੱਥੇ ਹੁਣ ਇਹ ਹੈ ਕਿ ਤੈਨੂੰ ਸੰਸਾਰ ਤੇ ਪਾਤਸ਼ਾਹ ਜੀ ਕਹਿੰਦੇ ਭੇਜਿਆ ਕੀ ਲੈਣ ਵਾਸਤੇ ਸੀ? ਭੇਜਿਆ ਤੇ ਰੱਬ ਨੇ ਹੈ, ਘੱਲੇ ਆਵੈ ਨਾਨਕਾ ਸੱਦੇ ਉਠੀ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ, ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ, ਤੈਂ ਬਾਣੀ ਨੂੰ ਵਿਚਾਰਨਾ ਸੀ, ਪੜ੍ਹਨਾ ਸੀ, ਹਿਰਦੇ 'ਚ ਵਸਾਉਣਾ ਸੀ। ਵਸਾਇਆ ਨਹੀਂ ਤੇ ਤੇਰੇ ਬੜੇ ਪੜ੍ਹਨ ਸੁਣਨ ਦਾ ਕੋਈ ਫਾਇਦਾ ਨਹੀਂ। ਬਾਣੀ ਕਹਿੰਦੇ ਜੇ ਅਮਲ ਨਹੀਂ ਕਰਦਾ, ਅਮਲ ਨਹੀਂ ਕਰਦਾ ਨਾ, ਕੋਈ ਫਾਇਦਾ ਨਹੀਂ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਸੇ ਦਰਗਹਿ ਆਵੈ ਕੰਮ। ਕੰਮ ਤੇ ਇਹਨਾਂ ਨੇ ਹੀ ਆਉਣਾ ਸੀ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਪੜ੍ਹੇ ਸੁਣੇ ਕਿਆ ਹੋਈ, ਤੇਰੇ ਪੜ੍ਹਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ, ਇਹ ਦਿਖਾਵੇ ਨਾਲ ਕੁਝ ਨਹੀਂ ਬਣਨਾ। ਸਤਿਗੁਰੂ ਪਾਤਸ਼ਾਹ ਤੋਂ ਕਈ ਵੇਖਿਆ, ਕਈਆਂ ਦਾ ਮੋਟਾ ਜਿਹਾ ਖੰਡਾ ਲਾਇਆ ਹੁੰਦਾ ਮੱਥੇ ਤੇ, ਪਰ ਅੰਦਰ ਗਿਆਨ ਨਹੀਂ ਹੁੰਦਾ। ਬਾਣਾ ਵੇਖ ਕੇ ਅਸੀਂ ਜੱਜ ਕਰ ਲੈਂਦੇ ਹਾਂ ਜਾਂ ਕਹਿ ਦਈਏ ਕਿੰਨੀ ਬਾਣੀ। ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਤੇਰੇ ਪੜ੍ਹਨ ਦਾ ਕੀ ਫਾਇਦਾ ਹੋਇਆ ਜਦੋਂ ਤੇਰੇ ਅੰਦਰ, ਤੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਨਾ ਆਈਆਂ, ਖੁਸ਼ੀਆਂ ਤੂੰ ਬਾਹਰ ਲੱਭ ਰਿਹਾ।
ਲੱਭ ਰਿਹਾ।
ਪੜ੍ਹੇ ਸੁਣੇ ਕਿਆ ਹੋਈ, ਐਸਾ ਤੈਨੂੰ ਮਹਾਰਾਜ ਨੇ ਥਾਲ ਵਿੱਚ ਤਿੰਨ ਵਸਤੂ ਪਈ, ਉਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਹ ਥਾਲ ਤਿਆਰ ਕੀਤਾ।
ਤਿੰਨ ਕੀਤਾ।
ਸੋ 1604 ਦੇ ਵਿੱਚ ਸੰਪੂਰਨਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋ ਚੁੱਕੀ ਸੀ।
ਚੁੱਕੀ ਸੀ।
35 ਮਹਾਂਪੁਰਸ਼ਾਂ ਦੀ ਬਾਣੀ ਸਤਿਗੁਰੂ ਪਾਤਸ਼ਾਹ ਜੀ ਨੇ ਦਰਜ ਕਰ ਦਿੱਤੀ। ਸਿੱਖਾ, ਕਿਹਦੇ ਵਾਸਤੇ? ਤੇਰੇ ਵਾਸਤੇ, ਕਿ ਤੂੰ ਇਹਦੇ ਨਾਲ ਗਿਆਨ ਪ੍ਰਾਪਤ ਕਰ ਸਕੇ, ਭੁੱਲਾਂ ਭਰਮਾਂ ਵਿੱਚ ਨਾ ਪਵੇਂ, ਤੇਰਾ ਜੀਵਨ ਸੋਹਣਾ ਬਣ ਜਾਵੇ, ਤੈਨੂੰ ਕੋਈ ਗੁਲਾਮ ਨਾ ਬਣਾ ਸਕੇ, ਤੇਰੇ ਉੱਤੇ ਬਿਪਰਵਾਦ ਦਾ ਰਾਜ ਨਾ ਹੋਵੇ।
ਵਾਸਤੇ। ਪਵੇਂ। ਜਾਵੇ। ਸਕੇ।
ਉਹ ਸਤਿਗੁਰੂ ਪਾਤਸ਼ਾਹ ਕਹਿੰਦੇ, ਪੜ੍ਹੇ ਸੁਣੇ ਕਿਆ ਹੋਈ। ਇਸ ਕਰਕੇ ਬਾਣੀ ਪੜ੍ਹਨੀ ਜ਼ਰੂਰ ਹੈ, ਪਰ ਉਹ ਕਾਹਦੇ ਵਾਸਤੇ ਪੜ੍ਹਨੀ ਹੈ?
ਪੜ੍ਹਨੀ ਹੈ।
ਜੋ ਸਹਿਜ ਨਾ ਮਿਲਿਓ ਸੋਈ। ਕਹਿੰਦੇ ਬਾਣੀ ਪੜ੍ਹਨੀ ਹੈ ਗਿਆਨ ਵਾਸਤੇ, ਸਹਿਜ ਹੁੰਦਾ ਗਿਆਨ। ਜੋ ਸਹਿਜ ਨਾ ਮਿਲਿਓ ਸੋਈ, ਐਸੇ ਪੜ੍ਹਨੇ ਦਾ ਕੀ ਫਾਇਦਾ ਜਿਹਦੇ ਨਾਲ ਗਿਆਨ ਮਿਲੇ ਹੀ ਨਾ, ਸਕੂਨ ਮਿਲੇ ਹੀ ਨਾ। ਜੋ ਸਹਿਜ ਨਾ ਮਿਲਿਓ ਸੋਈ।
ਸੋਈ।
ਕਬੀਰ ਸਾਹਿਬ ਕਹਿੰਦੇ, ਜੇ ਤੈਨੂੰ ਗਿਆਨ ਹੀ ਨਹੀਂ ਪ੍ਰਾਪਤ ਹੋਇਆ, ਆਤਮਿਕ ਸੁੱਖ ਹੀ ਨਾ ਪ੍ਰਾਪਤ ਹੋਇਆ, ਆਤਮਿਕ ਆਨੰਦ ਹੀ ਨਾ ਪ੍ਰਾਪਤ ਹੋਇਆ, ਤਾਂ ਕਾਲਾ ਅਕਸ਼ਰ ਹੈ ਜਿਹੜਾ ਉਹ ਭੈਂਸ ਬਰਾਬਰ। ਤੁਸੀਂ ਵੇਖ ਲਓ।
ਵੇਖ ਲਓ।
ਹਰ ਕਾ ਨਾਮ ਨਾ ਜਪਸ ਗਵਾਰਾ। ਹੁਣ ਇੱਥੇ ਗਵਾਰ, ਗਵਾਰ ਕੌਣ ਹੁੰਦੇ ਨੇ? ਪਸ਼ੂ। ਤੁਸੀਂ ਵੇਖਿਆ ਕਿੱਦਾਂ ਤੁਰੇ ਫਿਰਦੇ ਨੇ, ਅੱਲਾ ਇੱਧਰੋਂ ਡੰਡਾ ਮਾਰਦਾ ਉੱਧਰ, ਉੱਧਰੋਂ ਮਾਰਦਾ ਇੱਧਰ, ਰੁਲਦੇ ਫਿਰਦੇ ਨੇ ਨਾ। ਗਵਾਰਾ, ਗਵਾਰ ਕਿਹਾ ਉਹਨੂੰ ਪਾਤਸ਼ਾਹ ਕਹਿੰਦੇ, ਕਿਹਨੂੰ? ਹਰ ਕਾ ਨਾਮ ਨਾ ਜਪਸ ਗਵਾਰਾ, ਜਿਹੜਾ ਹਰੀ ਪਰਮੇਸ਼ਰ ਦਾ ਨਾਮ ਨਹੀਂ ਜਪਦਾ।
ਨਹੀਂ ਜਪਦਾ।
ਜੋ ਸਹਿਜ ਨਾ ਮਿਲਿਓ ਸੋਈ, ਗਿਆਨ ਬਾਣੀ ਨੇ ਦੇਣਾ ਸੀ, ਉਹ ਤੋਂ ਬੰਦਾ ਭੱਜਦਾ, ਦੂਰ ਹੁੰਦਾ ਹੈ। ਜਦੋਂ ਬੁਰਾ ਕੰਮ ਕਿਤੇ ਕਰਨਾ ਪੈ ਜੇ, ਪਾਤਸ਼ਾਹ ਜੀ ਬਾਣੀ ਕਹਿੰਦੀ ਹੈ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਫਿਰ ਇਹ ਆਲਸ ਕਰਦਾ, ਫਿਰ ਇਹਦਾ ਸਿਰ ਦੁਖਦਾ, ਫਿਰ ਇਹ ਬਿਮਾਰ ਹੁੰਦਾ, ਫਿਰ ਇਹਨੂੰ ਦੁਨੀਆ ਦੇ ਕੰਮ ਯਾਦ ਆ ਜਾਂਦੇ ਨੇ। ਪਾਤਸ਼ਾਹ ਕਹਿੰਦੇ ਹਰ ਕਾ ਨਾਮ, ਇਹਦੀ ਵਾਰੀ ਆਉਂਦੀ ਹੈ, ਨਾ ਜਪਸ ਗਵਾਰਾ। ਓਏ ਗਵਾਰਾ, ਗਵਾਰ ਦੇਖ ਲਓ, ਆਪਾਂ ਕਿਸੇ ਨੂੰ ਉਂਝ ਕਹਿ ਦਈਏ ਨਾ, ਓਏ ਗਵਾਰਾ ਉਰੇ ਆ, ਕਿੰਨਾ ਗੁੱਸਾ ਕਰਦਾ। ਬਾਣੀ ਕਹਿੰਦੀ ਹੈ, ਉਹ ਪਾਗਲਾ, ਉਹ ਭੋਲਿਆ, ਰੇ ਬੌਰੇ, ਤੂੰ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ, ਜਪਦਾ ਕਿਉਂ ਨਹੀਂ? ਕਿਆ ਸੋਚੈ ਬਾਰੰਬਾਰਾ, ਕੀ ਮਨ ਵਿੱਚ ਸੋਚੀ ਜਾਂਦਾ ਬਾਰ-ਬਾਰ, ਕੱਲ੍ਹ ਨੂੰ ਕਰੂੰਗਾ, ਅੱਜ ਕਰੂੰਗਾ, ਸਮਾਂ ਚੰਗਾ ਆਊਗਾ। ਆਪਾਂ ਵੇਖੋ, ਬੰਦਾ ਕੀ ਸੋਚਦਾ? ਇਹੀ ਸੋਚਦਾ ਕਿ ਚੰਗਾ ਸਮਾਂ ਆਊਗਾ ਮੇਰਾ ਅੱਗੇ।
ਅੱਗੇ।
ਬੁਢਾਪਾ ਆ ਜਾਂਦਾ ਹੈ, ਉਮਰ ਲੰਘ ਜਾਂਦੀ ਹੈ ਸਾਰੀ, ਇਹੀ ਸੋਚੀ ਜਾਂਦਾ ਚੰਗਾ ਸਮਾਂ ਆਊਗਾ, ਚੰਗਾ ਸਮਾਂ ਆਊਗਾ। ਪਰ ਜਦੋਂ ਉਮਰ ਬੀਤ ਜਾਂਦੀ ਹੈ ਨਾ ਸੰਗਤ ਜੀ, ਬੁਢਾਪਾ ਆ ਜਾਂਦਾ ਹੈ, ਤੇਰੀ age, you have so old, ਤੂੰ ਬਹੁਤ ਬਜ਼ੁਰਗ ਹੋ ਜਾਂਦਾ ਤੇ ਫਿਰ ਬੰਦਾ ਸੋਚਦਾ ਜਿਹੜਾ ਸਮਾਂ ਪਿਛਲਾ ਲੰਘ ਕੇ ਗਿਆ ਉਹ ਬਹੁਤ ਚੰਗਾ ਸੀ।
old, ਹੋ ਜਾਂਦਾ।
ਆਖੋ ਸਤਨਾਮ ਜੀ। ਅੱਜ ਜੋ ਸਾਡੇ ਕੋਲ ਹੈ ਨਾ, ਜੋ ਹੁਣ ਹੈ, ਇਹੀ ਭਲਾ ਹੈ।
ਹੈ ਨਾ, ਹੁਣ ਹੈ, ਭਲਾ ਹੈ।
ਤੇਰੇ ਪ੍ਰਾਣ ਨੇ, ਤੇਰੇ ਸਵਾਸ ਨੇ ਘਟਦੇ ਜਾ ਰਹੇ ਨੇ। ਬੰਦਾ ਇਹੀ ਸੋਚੀ ਜਾਂਦਾ ਆਊਗਾ ਸਮਾਂ ਭਲਾ ਆਊਗਾ। ਉਹ ਭਲਾ ਸਮਾਂ ਅੱਜ ਜੋ ਤੇਰੇ ਕੋਲ ਹੈ ਇਹੀ ਭਲਾ ਹੈ।
ਭਲਾ ਹੈ।
ਬੁਢਾਪੇ ਵਿੱਚ ਜਾ ਕੇ ਬੰਦਾ ਸੋਚਦਾ, ਆਹ ਮੈਂ ਉਹ ਕਰਦਾ ਸੀ, ਆਹ ਕਰਦਾ ਸੀ, ਉਹ ਚੰਗਾ, ਉਹ ਸਮਾਂ ਕਿੰਨਾ ਚੰਗਾ ਸੀ। ਅੱਛਾ, ਜਦੋਂ ਆਪਾਂ ਇਹ ਸਮੇਂ 'ਚ ਹੁੰਦੇ ਆ, ਫਿਰ ਸੋਚੇ ਨਾ ਅੱਗੇ ਸਮਾਂ ਚੰਗਾ ਆਊਗਾ। ਅਸੀਂ ਤੇ ਇਹਦੇ ਵਿੱਚ ਹੀ ਫਸ ਕੇ ਰਹਿ ਗਏ ਸਮੇਂ 'ਚ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ, ਕਿਆ ਸੋਚੈ ਬਾਰੰਬਾਰਾ, ਉਹ ਬੰਦਿਆ ਕੀ ਸੋਚੀ ਜਾਨਾ? ਸੋਚੈ ਸੋਚ ਨਾ ਹੋਵਈ, ਜੇ ਸੋਚੀ ਸੋਚੀ ਜਾ, ਤੇਰੇ ਸੋਚਣ ਨਾਲ ਕੀ ਹੋ ਜਾਊਗਾ?
ਕੀ ਹੋ ਜਾਊਗਾ?
ਰੱਬ ਮਿਲ ਜੂ ਤੈਨੂੰ?
ਮਿਲ ਜੂ ਤੈਨੂੰ?
ਨਹੀਂ।
ਨਹੀਂ।
ਕਰਨ ਨਾਲ ਮਿਲਣਾ ਹੈ।
ਮਿਲਣਾ ਹੈ।
ਬਾਣੀ ਪੜ੍ਹਨ ਨਾਲ ਤੈਨੂੰ ਸੁੱਖ ਮਿਲਣਾ ਹੈ, ਸੋਚਣ ਨਾਲ ਨਹੀਂ। ਕੋਈ ਕਹੀ ਜਾਵੇ
ਜਾਵੇ
ਵੀ ਮੈਨੂੰ ਮੇਰੀ ਭੁੱਖ ਮਿਟ ਜੇ, ਮੇਰੀ ਭੁੱਖ ਮਿਟ ਜੇ, ਇਦਾਂ ਹੀ ਗਾਈ ਜਾਵੇ, ਖਾਵੇ ਨਾ ਕੁਝ, ਕੀ ਉਹਦੀ ਭੁੱਖ ਮਿਟੂਗੀ?
ਵੀ ਮੈਨੂੰ
ਨਹੀਂ, ਉਹਨੂੰ ਖਾਣਾ ਪੈਣਾ।
ਖਾਣਾ ਪੈਣਾ।
ਇਸ ਕਰਕੇ ਪਾਤਸ਼ਾਹ ਕਹਿੰਦੇ, ਕਿਆ ਸੋਚੈ, ਕੀ ਸੋਚਾਂ 'ਚ ਪਿਆ ਪਿਆ, ਸਾਰੀ ਜ਼ਿੰਦਗੀ ਸੋਚਾਂ 'ਚ ਹੀ ਕੱਢ ਦਿੱਤੀ ਤੈਂ ਬਾਰੰਬਾਰ।
ਬਾਰੰਬਾਰ।
ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਕਹਿੰਦੀ ਹੈ,
ਕਹਿੰਦੀ ਹੈ,
ਆਪ ਸਾਰੇ ਗੁਰਮੁਖ ਜਨ ਸਹਿਜ ਪਾਠ ਕਰਨ ਵਾਲੇ ਬੈਠੇ ਹੋ, ਬਾਣੀ ਪੜ੍ਹਨ ਵਾਲੇ ਬੈਠੇ ਹੋ। ਸੋ ਸਤਿਗੁਰੂ ਪਾਤਸ਼ਾਹ ਕਹਿ ਰਹੇ ਹਨ ਕਿ ਭਾਈ, ਔਰੈ ਕੀ ਔਰੈ ਭਈ ਚਿਤਵਤ ਰਹਿਓ ਠਗੌਰ। ਇਹ ਠੱਗ ਰਿਹਾ ਤੈਨੂੰ ਆਪਣੇ ਆਪ ਨੂੰ ਸਮਾਂ। ਚਿਤਵਤ ਰਹਿਓ ਠਗੌਰ।
ਗੌਰ।
ਜੋ ਤੇਰੇ ਕੋਲ ਸਮਾਂ ਅੱਜ ਹੈ ਨਾ, ਇਹਨੂੰ ਐ ਸਮਝ ਲਾ ਵੀ ਅੱਜ ਮੇਰਾ ਐਂਡ ਹੈ, ਅੱਜ ਮੇਰਾ ਸਮਾਂ ਪਰਮਾਤਮਾ, ਕਿਉਂਕਿ ਸਵਾਸਾਂ ਦਾ ਕੋਈ ਭਰੋਸਾ ਨਹੀਂ।
ਅੱਜ ਹੈ ਨਾ, ਭਰੋਸਾ ਨਹੀਂ।
ਇੱਕ ਛੋਟੀ ਜਿਹੀ ਕਹਾਣੀ, ਉਹ ਕੋਈ ਫਕੀਰ ਕੋਲ ਗਿਆ, ਕਹਿੰਦਾ ਮਹਾਰਾਜ,
ਕਹਾਣੀ, ਉਹ ਮਹਾਰਾਜ,
ਕਹਿੰਦਾ ਜੀ ਮੈਂ ਦੁਖੀ ਬਹੁਤ ਹਾਂ।
ਬਹੁਤ ਹਾਂ।
ਤੇ ਕਿਰਪਾ ਕਰੋ, ਸੁੱਖ ਦੀ ਦਾਤ ਦਿਓ, ਸੁੱਖ, ਮੈਂ ਸੁਖੀ ਹੋ ਜਾਂ ਥੋੜ੍ਹਾ ਜਿਹਾ।
ਥੋੜ੍ਹਾ ਜਿਹਾ।
ਉਹ ਕਹਿਣ ਲੱਗਾ, ਤੇਰੀ ਤੇ ਮੌਤ ਹੋ ਜਾਣੀ ਹੈ ਹਫ਼ਤੇ ਬਾਅਦ।
ਹਫ਼ਤੇ ਬਾਅਦ।
ਉਹ ਟੈਨਸ਼ਨਾਂ 'ਚ ਪਾਤਾ, ਆਇਆ ਤੇ ਸੁੱਖ ਲੈਣ ਸੀ, ਹਾਲਾਂਕਿ ਉਹ ਹੋਰ ਟੈਨਸ਼ਨ 'ਚ ਪੈ ਗਿਆ ਕਿ ਮੇਰੀ ਮੌਤ ਹੋ ਜਾਣੀ ਹੈ।
ਹੋ ਜਾਣੀ।
ਉਹ ਘਰੇ ਗਿਆ, ਐ ਸਮਾਂ ਵੀ ਦੱਸਤਾ ਵੀ ਆਹ ਸਮੇਂ ਮੌਤ ਹੋ ਜਾਣੀ ਹੈ ਤੇਰੀ।
ਜਾਣੀ ਹੈ ਤੇਰੀ।
ਧਿਆਨ ਨਾਲ ਸੁਣਿਓ, ਉਹ ਗਿਆ।
ਗਿਆ।
ਉਹ ਜਿਹੜੇ ਦੁਸ਼ਮਣ ਸੀ ਨਾ, ਦੁਸ਼ਮਣ, ਉਹਨਾਂ ਨਾਲ ਵੀ ਹੱਥ ਮਿਲਾਇਆ, ਕਹਿੰਦਾ ਯਾਰ ਮਾਫੀ ਮੰਗ ਲਾਂ, ਇਹਨਾਂ ਤੋਂ ਵੀ ਮਾਫੀ ਮੰਗ ਲਾਂ।
ਦੁਸ਼ਮਣ, ਮਾਫੀ ਮੰਗ ਲਾਂ।
ਸਮਾਂ ਥੋੜ੍ਹਾ ਮੇਰੇ ਕੋਲ, ਉੱਥੇ ਕੀ ਜਵਾਬ ਦਊਂਗਾ, ਖੁਸ਼ੀਆਂ ਵੰਡ ਕੇ ਜਾਵਾਂ ਸੰਸਾਰ ਤੇ।
ਸੰਸਾਰ ਤੇ।
ਜੇ ਅੱਜ ਅਸੀਂ ਕਿਸੇ ਦਾ 100 ਮਾਰਦੇ ਆ ਨਾ, 100 ਹੋ ਕੇ ਨਿਕਲਦਾ ਹੈ।
ਨਿਕਲਦਾ ਹੈ।
ਕਿਉਂਕਿ ਕਰਮਾਂ ਦੇ ਲੇਖੇ ਨੇ, ਇਹ ਵੱਢਣੇ ਪੈਂਦੇ ਨੇ।
ਲੇਖੇ ਨੇ।
ਕਿਸੇ ਗਰੀਬ ਦੇ ਤੂੰ ਅੱਜ ਜ਼ੁਲਮ ਕੀਤਾ ਹੈ, ਇਹ ਨਾ ਸੋਚੀਂ ਵੀ ਆ ਤੇਰਾ ਕੀਤਾ ਜ਼ੁਲਮ ਉਹ ਤੈਂ ਕਰਤਾ ਤੇ ਕੁਝ ਨਹੀਂ ਹੋਇਆ।
ਕੀਤਾ ਹੈ। ਉਹ
ਭਲਿਆ, ਬਹੁਤ ਕਸ਼ਟ ਮਿਲਦੇ ਨੇ।
ਮਿਲਦੇ ਨੇ।
ਕਿਸੇ ਦਾ ਮਾੜਾ ਕਰਨਾ, ਸੋਚਣਾ, ਜ਼ੋਰ ਦਿਖਾਉਣਾ, ਇਹਦਾ ਵੀ ਜਵਾਬ ਦਿੰਦੀ ਹੈ ਬਾਣੀ।
ਦਿਖਾਉਣਾ, ਇਹਦਾ ਵੀ ਦਿੰਦੀ ਹੈ ਬਾਣੀ।
ਸੋ ਇਹਨੇ ਕੀ ਕੀਤਾ? ਕਹਿੰਦਾ ਹੁਣ ਸਮਾਂ ਥੋੜ੍ਹਾ, ਮੈਂ ਆਪਣੇ ਦੁਸ਼ਮਣਾਂ ਤੋਂ ਵੀ ਮਾਫੀ ਮੰਗ ਆਵਾਂ, ਜਿਨ੍ਹਾਂ ਦਾ ਮੈਂ ਬੁਰਾ ਕੀਤਾ, ਮਾਫੀ ਮੰਗ ਆਇਆ।
ਮੰਗ ਆਇਆ।
ਹੁਣ ਹਫ਼ਤਾ ਕੁ ਰਹਿ ਗਿਆ, ਹੁਣ ਰੋਜ਼ ਜਾਂਦਾ ਗੁਰਦੁਆਰੇ, ਮੱਥਾ ਟੇਕਦਾ, ਨਿਤਨੇਮ ਕਰਦਾ। ਹੁਣ ਬਾਣੀ ਵੀ ਪੜ੍ਹਨ ਲੱਗ ਗਿਆ। ਕਿਉਂ? ਮੌਤ ਦਿਖਣ ਲੱਗ ਗਈ ਨਾ, ਸਮਾਂ ਦਿਖਣ ਲੱਗ ਗਿਆ ਅੱਗੇ।
ਲੱਗ ਗਈ ਨਾ। ਅੱਗੇ।
ਮਾਂ ਪਿਓ ਦਾ ਸਤਿਕਾਰ ਨਹੀਂ ਸੀ ਕਰਦਾ, ਹੁਣ ਮੰਮੀ ਮੰਮੀ ਜੀ, ਡੈਡੀ ਡੈਡੀ ਜੀ ਕਰਦਾ ਫਿਰਦਾ। ਜੇ ਕੋ ਜੀ ਕਹੈ ਤਿਨਾ ਕੋ ਜਮ ਕੀ ਤਲਬ ਨਾ ਹੋਈ।
ਜਮ ਕੀ
ਜੀ ਕਹਿਣ ਦੇ ਨਾਲ ਕਿਸੇ ਨੂੰ ਜੀ ਕਹਿਤਾ, ਕਿਸੇ ਦਾ ਸਤਿਕਾਰ ਕਰਤਾ, ਪਾਤਸ਼ਾਹ ਕਹਿੰਦੇ ਜਮਾਂ ਦੀ ਫਾਹੀ ਨਹੀਂ ਪੈਂਦੀ।
ਕਹਿਤਾ, ਨਹੀਂ ਪੈਂਦੀ।
ਉਹ ਤੋਂ ਬਾਅਦ ਸੇਵਾ ਕਰਨ ਲੱਗ ਗਿਆ ਗੁਰਦੁਆਰੇ ਜਾ ਕੇ, ਬਾਣੀ ਪੜ੍ਹਨ ਲੱਗ ਗਿਆ, ਚੰਗੀਆਂ ਆਦਤਾਂ ਉਹਦੀ ਜ਼ਿੰਦਗੀ 'ਚ ਆ ਗਈਆਂ।
ਜਾ ਕੇ
ਕਿਉਂ? ਸਾਹਮਣੇ ਮੌਤ ਦਿਖਣ ਲੱਗ ਗਈ।
ਲੱਗ ਗਈ।
ਕਹਿੰਦੇ ਸਮਾਂ ਆ ਗਿਆ ਮੌਤ ਵਾਲਾ, ਮੰਜੇ ਤੇ ਪੈ ਗਿਆ।
ਪੈ ਗਿਆ।
ਸਮਾਂ ਜਿੰਨਾ ਦੱਸਿਆ ਸੀ ਹੋ ਗਿਆ, ਥੋੜ੍ਹਾ ਜਿਹਾ ਘੱਟ ਸੀ, ਥੋੜ੍ਹਾ ਜਿਹਾ ਪੂਰਾ ਹੋ ਗਿਆ।
ਹੋ ਗਿਆ। ਹੋ ਗਿਆ।
ਅੱਖਾਂ ਬੰਦ ਕਰ ਲਈਆਂ, ਮੈਂ ਗਿਆ।
ਮੈਂ ਗਿਆ।
ਜੋ ਸਮਾਂ ਬੀਤਿਆ, ਘੰਟਾ ਉੱਤੇ ਲੰਘ ਗਿਆ, ਕਹਿੰਦਾ ਅਰੇ ਮੈਨੂੰ ਕੁਝ ਹੋਇਆ ਹੀ ਕੁਝ ਨਹੀਂ।
ਕੁਝ ਨਹੀਂ।
ਉਹ ਫਕੀਰ ਆਇਆ ਦੁਬਾਰੇ ਉਹਦੇ ਕੋਲ।
ਉਹਦੇ ਕੋਲ।
ਵੇਖਿਓ, ਧਿਆਨ ਨਾਲ ਸੁਣਿਓ। ਉਹ ਕਹਿਣ ਲੱਗਾ ਆ ਕੇ, ਕਹਿੰਦਾ ਕੀ ਹੋਇਆ? ਕਹਿੰਦਾ ਤੁਸੀਂ ਤਾਂ ਕਿਹਾ ਸੀ ਮੇਰੀ ਮੌਤ ਹੋ ਜਾਣੀ ਹੈ, ਮੈਨੂੰ ਤਾਂ ਕੁਝ ਹੋਇਆ ਹੀ ਨਹੀਂ।
ਹੋਇਆ ਹੀ ਨਹੀਂ।
ਕਹਿੰਦੇ ਮੈਂ ਤੈਨੂੰ ਝੂਠ ਬੋਲਿਆ ਸੀ। ਆਖੋ ਸਤਨਾਮ ਸ਼੍ਰੀ। ਕਹਿੰਦਾ ਮੈਂ ਤੈਨੂੰ ਝੂਠ, ਪਹਿਲਾਂ ਇੱਕ ਗੱਲ ਦੱਸ, ਇਹ ਝੂਠ ਨਾਲ ਤੇਰੀ ਜ਼ਿੰਦਗੀ ਬਦਲੀ ਹੈ ਕਿ ਨਹੀਂ? ਮੈਂ ਤੈਨੂੰ ਗਲਤ ਬੋਲਿਆ, ਭਾਵੇਂ ਤੈਨੂੰ ਝੂਠੀ ਦਿਲਾਸਾ ਦਿੱਤਾ।
ਦਿੱਤਾ।
ਕਹਿੰਦਾ ਤੂੰ ਕੀਤਾ ਕੀ ਹੈ? ਕਹਿੰਦਾ ਮਹਾਰਾਜ ਮੈਂ ਆਪਣੇ ਦੁਸ਼ਮਣਾਂ ਤੋਂ ਮਾਫੀ ਮੰਗੀ, ਮੈਂ ਸੇਵਾ ਕੀਤੀ, ਸਿਮਰਨ ਕੀਤਾ, ਕਿਸੇ ਦਾ ਬੁਰਾ ਨਹੀਂ ਕੀਤਾ। ਮੈਨੂੰ ਪਤਾ ਵੀ ਅੱਗੇ ਲੇਖਾ ਦੇਣਾ, ਸਮਾਂ ਥੋੜਾ ਹੈ। ਮੈਂ ਰੱਜ ਕੇ ਸੇਵਾ ਕੀਤੀ ਮਾਂ ਪਿਓ ਦੀ।
ਮਾਂ ਪਿਓ ਦੀ।
ਆ ਮੂੰਹ ਚੋਂ ਮਿੱਠੇ ਮਿੱਠੇ ਬੋਲ ਬੋਲੇ, ਕਿਸੇ ਨੂੰ ਕੌੜਾ ਬੋਲ ਨਹੀਂ ਬੋਲਿਆ।
ਬੋਲਿਆ।
ਕਹਿੰਦੇ ਬਸ ਤੈਨੂੰ ਆਹੀ ਸਿਖਾਉਣਾ ਸੀ ਸੱਜਣਾ, ਜੇ ਸੁਖੀ ਹੋਣਾ ਹੈ ਨਾ,
ਹੈ ਨਾ,
ਜੇ ਜ਼ਿੰਦਗੀ ਤੈਂ ਸੁੱਖਾਂ ਭਰੀ ਬਣਾਉਣੀ ਹੈ, ਐਦਾਂ ਸਮਝ, ਬਾਣੀ ਪੜਿਆ ਕਰ ਵੀ ਆਹ ਮੇਰਾ ਦਿਨ ਹੈ ਜਿਹੜਾ ਅੱਜ ਦਾ, ਇਹ ਅਖੀਰਲਾ ਹੈ। ਬਸ ਅੱਜ ਮੇਰਾ ਲਾਸਟ ਹੈ।
ਲਾਸਟ ਹੈ।
ਜੋ ਅੱਜ ਬੀਜ ਕੇ ਜਾਊਂਗਾ ਉਹ ਮੈਨੂੰ ਵੱਢਣਾ ਪੈਣਾ ਹੈ। ਇਸ ਕਰਕੇ ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਨਾਮ ਦਾ ਬੀਜ ਲਾ, ਨਾਮ ਬੀਜ ਕੇ ਸੁਹਾਗਾ ਮਾਰ ਦੇ। ਉੱਤੇ ਕਾਹਦਾ? ਸੰਤੋਖ ਦਾ। ਸੰਤੋਖੀ ਹੋ ਜਾ।
ਹੋ ਜਾ।
ਪਾਤਸ਼ਾਹ ਕਹਿੰਦੇ ਕਿਆ ਸੋਚੈ ਬਾਰੰਬਾਰ, ਉਹ ਹਲੇ ਵੀ ਸੋਚਦਾ ਪਿਆ। ਬਾਣੀ ਤੇਰੇ ਸਾਹਮਣੇ ਐਡਾ ਵੱਡਾ ਦੀਵਾ, ਸੂਰਜ ਤੋਂ ਵੀ ਵੱਡਾ ਗਿਆਨ ਮੇਰੇ ਪਾਤਸ਼ਾਹ ਜੀ। ਐਡਾ ਸੂਰਜ ਕਿੱਡਾ ਹੈ ਵੇਖੋ, ਇਹ ਸਾਰਾ ਸਮੁੰਦਰ ਹੈ ਬਾਣੀ, ਗਿਆਨ ਹੈ। ਸੋ ਸਤਿਗੁਰੂ ਪਾਤਸ਼ਾਹ ਅਗਲੀ ਪੰਕਤੀ ਵੀ ਇਸੇ ਆਧਾਰ ਤੇ ਕਹਿ ਰਹੇ ਹਨ, ਰਹਾਉ ਅੰਧਿਆਰੇ ਦੀਪਕ ਚਹੀਐ। ਜਿਸ ਤਰ੍ਹਾਂ ਹਨੇਰੇ ਦੇ ਵਿੱਚ ਦੀਵੇ ਦੀ ਲੋੜ ਪੈਂਦੀ ਹੈ ਕਿਸੇ ਚੀਜ਼ ਨੂੰ ਲੱਭਣ ਵਾਸਤੇ, ਅੰਧਿਆਰੇ ਦੀਪਕ ਚਹੀਐ।
ਸਹੀ ਹੈ।
ਜੇ ਹਨੇਰਾ ਹੋਵੇ ਬੰਦਾ ਕੰਧਾਂ 'ਚ ਹੀ ਟੱਕਰਾਂ ਮਾਰ ਮਾਰੀ ਜਾਂਦਾ ਹੈ, ਸੁੱਚਾਂ ਲੱਭੀ ਜਾਂਦਾ ਹੈ,
ਜਾਂਦਾ ਹੈ।
ਕਈ ਵਾਰ ਗਿਰ ਵੀ ਜਾਂਦਾ ਹੈ,
ਜਾਂਦਾ ਹੈ।
ਸੱਪ ਨੂੰ ਵੀ ਰੱਸੀ ਸਮਝ ਲੈਂਦਾ ਹੈ ਜਾਂ ਰੱਸੀ ਨੂੰ ਸੱਪ ਸਮਝ ਲੈਂਦਾ ਹੈ।
ਲੈਂਦਾ ਹੈ। ਲੈਂਦਾ ਹੈ।
ਭੁਲੇਖੇ 'ਚ ਪੈ ਗਿਆ ਨਾ ਜਦੋਂ ਅਗਿਆਨ ਦੇ ਵਿੱਚ ਸੀ।
ਜਦੋਂ
ਕਈ ਵਾਰ ਬੰਦਾ ਨਾ, ਤੁਸੀਂ ਵੇਖਿਆ ਹੋਊਗਾ, ਇੱਕ ਟੇਲਰ, ਉਹ ਸੂਈ ਲੱਭੀ ਜਾਵੇ, ਘਰਦਿਆਂ ਨੂੰ ਪੁੱਛੇ ਮੈਂ ਸੂਈ ਇੱਥੇ ਰੱਖੀ, ਸੂਈ ਕਿੱਥੇ ਗਈ?
ਹੋਊਗਾ, ਟੇਲਰ, ਕਿੱਥੇ ਗਈ?
ਉਧਰ ਛੋਟਾ ਜਿਹਾ ਬੱਚਾ ਆਇਆ ਉਹਦਾ, ਕਹਿੰਦਾ ਬਾਪੂ, ਐ ਉਂਗਲੀ ਕਰੇ, ਤੁਤਲਾ ਸੀ, ਬੋਲਦਾ ਨਹੀਂ ਸੀ, ਐ ਉਂਗਲੀ ਕਰੇ, ਕੀ ਹੋ ਗਿਆ ਪੁੱਤ?
ਉਂਗਲੀ ਕਰੇ। ਹੋ ਗਿਆ ਪੁੱਤ?
ਐ ਉਂਗਲੀ ਜਦੋਂ ਸਿਰ ਤੇ ਮਾਰਿਆ ਹੱਥ, ਸੂਈ ਪੱਗ ਚ। ਆਖੋ ਸਤਨਾਮ। ਆਹੀ ਸਾਡਾ ਹਾਲ ਹੈ, ਰੱਬ ਸਾਡੇ ਅੰਦਰ ਬੈਠਾ ਹੈ, ਲੱਭਦੇ ਅਸੀਂ ਬਾਹਰ ਫਿਰਦੇ ਹਾਂ। ਕੋਈ ਬਾਬਿਆਂ ਕੋਲ ਤੁਰਿਆ ਫਿਰਦਾ ਹੈ, ਕੋਈ ਧਾਗੇ ਤਵੀਤ ਕਰਦਾ ਫਿਰਦਾ ਹੈ।
ਫਿਰਦਾ ਹੈ। ਫਿਰਦਾ ਹੈ।
ਕੋਈ ਘਰ ਹੀ ਛੱਡ ਗਿਆ ਵੀ ਮੈਂ ਤਾਂ ਘਰੇ ਮਨ ਨਹੀਂ ਲੱਗਦਾ। ਜਿਹਨੂੰ ਘਰ ਨਹੀਂ ਚਲਾਉਣਾ ਆਇਆ ਨਾ, ਗ੍ਰਹਿਸਤ ਜੀਵਨ ਨਹੀਂ ਚਲਾਉਣਾ ਆਇਆ, ਉਹ ਰੱਬ ਨੂੰ ਨਹੀਂ ਪਾ ਸਕਦਾ। ਪਹਿਲਾਂ ਕਹਿੰਦੇ ਗ੍ਰਹਿਸਤ ਜੀਵਨ ਨੂੰ ਚਲਾਓ, ਘਰ ਸੁਖ ਪਾਇਆ। ਜੇ ਬਾਹਰ ਸੁੱਖ ਲੈਣਾ ਤਾਂ ਘਰ ਸੁੱਖ ਪਾਇਆ। ਘਰ ਤੇ ਬਾਹਰ ਦੀ ਇੱਕੋ ਸਟੇਜ ਹੈ। ਪਾਤਸ਼ਾਹ ਕਹਿੰਦੇ ਜੇ ਤੂੰ ਘਰ ਨੂੰ ਚਲਾ ਲਿਆ, ਗ੍ਰਹਿਸਤ ਜੀਵਨ ਨੂੰ ਚਲਾ ਲਿਆ, ਗ੍ਰਹਿਸਤੀ ਚੰਗਾ ਬਣ ਗਿਆ, ਤੈਨੂੰ ਸੌਖਾ ਰੱਬ ਮਿਲ ਸਕਦਾ ਹੈ। ਏਕ ਜੋਤ ਦੁਇ ਮੂਰਤੀ ਧੰਨ ਪਿਰ ਕਹੀਐ ਸੋਏ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਜਿਸ ਤਰ੍ਹਾਂ ਦੀਵਾ ਅੰਧਿਆਰੇ ਦੀਪਕ ਚਾਹੀਐ, ਦੀਵੇ ਦੀ ਲੋੜ ਪੈਂਦੀ ਹੈ। ਹੁਣ ਆਪਾਂ ਅੱਗੇ ਦੀਵੇ ਹੋਇਆ ਕਰਦੇ, ਹੁਣ ਲਾਈਟਾਂ ਆ ਗਈਆਂ। ਆ ਜਿਹਨੇ ਲਾਈਟ ਦੀ ਖੋਜ ਕੀਤੀ ਨਾ, ਇਹਦਾ ਨਾਂ ਥਾਮਸ ਐਡੀਸਨ ਸੀ। ਕਹਿੰਦੇ ਇਹ ਨਾ ਇਹਦੇ ਜਿਹੜਾ ਜਿੱਥੇ ਕੰਮ ਕਰਦਾ ਸੀ, ਜੋ ਇਹਦਾ ਕਮਰਾ, ਫੈਕਟਰੀ ਕਹਿ ਦਿੰਦੇ ਆ ਆਪਾਂ, ਘਰ, ਉਦੋਂ ਫੈਕਟਰੀਆਂ ਨਹੀਂ ਸੀ, ਘਰ ਹੀ ਹੋਇਆ ਕਰਦੇ ਜ਼ਿਆਦਾਤਰ। ਕਹਿੰਦੇ ਇਹਦੇ ਘਰ ਨੂੰ ਲੱਗ ਗਈ ਅੱਗ। ਇਹ ਬਾਹਰ ਨਿਕਲ ਆਇਆ, ਰੋਣ ਲੱਗ ਪਿਆ। ਬੱਚੇ ਰੋ ਰਹੇ ਨੇ, ਇਹਦੀ ਘਰ ਵਾਲੀ ਆਈ, ਕੀ ਹੋ ਗਿਆ ਜੀ? ਕਹਿੰਦੀ ਉਹ ਸਾਡਾ ਵੇਖੋ। ਪਰ ਥੋੜਾ ਕੁ ਸ਼ਾਂਤ ਹੋਇਆ ਉਹ। ਕਈ ਵਾਰ ਨਾ ਬੰਦੇ ਦੇ ਅੱਗੇ ਸਾਰਾ ਕੁਝ ਰਿਜ਼ਲਟ ਪਿਆ ਹੁੰਦਾ, ਬੰਦਾ ਉਛਲਦਾ ਬਹੁਤ ਹੈ, ਹਾਏ ਐ ਹੋ ਗਿਆ। ਪਰ ਉਹਨੇ ਦੇਖਿਆ ਵੀ ਇੰਨੀ ਲਾਈਟ, ਇੰਨਾ ਚਾਨਣ ਤੇ ਹਨੇਰੇ 'ਚ ਹਨੇਰਾ ਇੱਧਰ ਹੈ ਤੇ ਉੱਧਰ ਚਾਨਣ ਕਿੰਨਾ ਹੈ। ਮਨ ਨੂੰ ਆਪਣੇ ਨੂੰ ਕੰਟਰੋਲ ਕਰਕੇ ਉਹਨੇ ਸੋਚਿਆ, ਉਸੇ ਅੱਗ ਨੂੰ ਵੇਖ ਕੇ ਉਹਨੇ ਸੋਚਿਆ ਕਿ ਮੈਂ ਬੱਲਬ ਬਣਾਵਾਂ, ਕੋਈ ਚੀਜ਼ ਬਣਾਵਾਂ ਰੋਸ਼ਨੀ ਵਾਲੀ। ਕਹਿੰਦੇ ਉਹਨੇ ਫਿਰ ਬੱਲਬ ਦੀ ਖੋਜ ਕੀਤੀ ਥਾਮਸ ਐਡੀਸਨ ਨੇ। ਸੋ ਕਈ ਵਾਰ ਬੰਦੇ ਦੇ ਸਾਹਮਣੇ ਚੀਜ਼ ਹੁੰਦੀ ਹੈ ਤੇ ਬੰਦੇ ਨੂੰ ਪਤਾ ਨਹੀਂ ਲੱਗਦਾ। ਬਾਣੀ ਸਾਡਾ ਗਿਆਨ, ਰੋਜ਼ ਅੱਖਾਂ ਮੂਹਰੇ ਦੀ ਬਾਣੀ ਲੰਘਦੀ ਹੈ। ਕਈ ਵਾਰ ਅੱਖਰ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਨੂੰ ਅਸੀਂ ਅੱਖਾਂ ਅੱਗੋਂ ਕੱਢ ਦਿੰਨੇ ਆ, ਪਰ ਜ਼ਿੰਦਗੀ ਵਿੱਚ ਉਹੀ ਚੀਜ਼ਾਂ ਹੋ ਰਹੀਆਂ ਵੀ ਸਾਡੇ ਨਾਲ ਉਹੀ ਨੇ।
ਉਹੀ ਨੇ।
ਜਿਸ ਤਰ੍ਹਾਂ ਕਬੀਰ ਸਾਹਿਬ ਮੜ੍ਹੀਆਂ ਚਲੇ ਗਏ, ਕੀ ਵੇਖਿਆ? ਹਾੜ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਭਾਗੀ ਲਾਉਂਦੇ ਆ, ਲੱਕੜਾਂ ਲਾਉਂਦੇ ਆ, ਉਹਨਾਂ ਨੇ ਵੇਖਿਆ।
ਵੇਖਿਆ।
ਬਾਣੀ ਵੀ ਉਹੀ ਕਹਿੰਦੀ ਹੈ ਵੀ ਇਹ ਕੰਮ ਤੇਰੇ ਨਾਲ ਹੋਣਾ ਹੈ। ਉਹ ਸਤਿਗੁਰੂ ਪਾਤਸ਼ਾਹ ਕਹਿੰਦੇ, ਇੱਕ ਬਸਤ ਅਗੋਚਰ ਲਹੀਐ। ਅਗੋਚਰ, ਇਹ ਵਸਤੂ ਜਿਹੜੀ ਲੱਭਣੀ ਸੀ, ਉਹ ਤੇਰੇ ਅੰਦਰ ਹੀ ਸੀ, ਤੂੰ ਬਾਹਰ ਲੱਭਦਾ ਰਿਹਾ, ਬੁੱਕਾਂ ਪੜ੍ਹ ਪੜ੍ਹ ਲਈਆਂ, ਗਿਆਨ ਬੜਾ ਹਾਸਲ ਕਰ ਲਿਆ, ਸਭ ਦੀ ਕਹਿ ਦਈਏ ਲਾਈਨ ਲੱਗੀ ਪਈ, ਅਸੀਂ ਰੱਬ ਨੂੰ ਪਾ ਲਈਏ, ਪਰ ਬਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਜਦੋਂ ਤੱਕ ਤੇਰੇ ਅੰਦਰ ਗਿਆਨ ਦਾ ਦੀਵਾ ਨਹੀਂ ਜਲੇਗਾ, ਬਾਣੀ ਦਾ ਦੀਵਾ ਨਹੀਂ ਜਲੇਗਾ, ਤੈਨੂੰ ਕੁਝ ਦਿਖਾਈ ਨਹੀਂ ਦੇਣਾ, ਤੈਨੂੰ ਰੱਬ ਦਿਖਣਾ ਹੀ ਨਹੀਂ। ਅੱਛਾ, ਜਦੋਂ ਗਿਆਨ ਦਾ ਦੀਵਾ ਜਗ ਪਿਆ, ਤੂੰ ਬਾਣੀ ਨਾਲ ਜੁੜ ਗਿਆ, ਤੈਨੂੰ ਤੇਰੇ ਦੁਸ਼ਮਣਾਂ ਚੋਂ, ਮਾਂ ਪਿਓ ਚੋਂ, ਤੇਰੇ ਭਰਾ ਚੋਂ, ਤੁਹਾਡੇ ਪਰਿਵਾਰ ਚੋਂ ਤੁਹਾਨੂੰ ਰੱਬ ਦਿਖਣ ਲੱਗ ਜਾਣਾ, ਤੁਹਾਨੂੰ ਕੀੜੀ ਤੇ ਵੀ ਦਇਆ ਆਉਣ ਲੱਗ ਜਾਣੀ ਹੈ। ਐਸੀ ਤੁਹਾਡੇ ਤੇ ਕਿਰਪਾ ਹੋ ਜਾਣੀ ਹੈ ਜੋ ਤੁਹਾਡੇ ਤੇ ਗਿਆਨ ਤੁਹਾਨੂੰ ਮਿਲ ਗਿਆ। ਘਟ ਦੀਪਕ ਰਹਿਆ ਸਮਾਈ। ਇਹ ਗਿਆਨ ਕੋਈ ਬਾਜ਼ਾਰਾਂ ਚੋਂ ਜਾ ਕੇ ਨਹੀਂ ਮਿਲਣਾ। ਸੁੱਖ ਤੇ ਦੁੱਖ ਨੂੰ ਕੋਈ ਨਾ ਵੇਚ ਸਕਦਾ, ਨਾ ਖਰੀਦ ਸਕਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਤਾਂ ਬਾਣੀ ਚੋਂ ਹੀ ਪ੍ਰਾਪਤ ਹੋਣਾ ਤੈਨੂੰ, ਇਹ ਤਾਂ ਤੈਨੂੰ ਆਪ ਹੀ ਬੋਰ ਕਰਨਾ ਪੈਣਾ। ਵੇਖਿਆ ਤੁਸੀਂ ਬੋਰ ਕਰਦੇ? ਬੋਰ ਕਰਦੇ ਨੇ, ਇਹਨੂੰ ਪੁੱਟਦੇ ਨੇ, ਫਿਰ ਪਾਣੀ ਮੰਗਾਉਂਦੇ ਨੇ ਗਵਾਂਢੀਆਂ ਤੋਂ, ਕਿਉਂਕਿ ਉੱਥੇ ਤੇ ਪਾਣੀ ਵਾਸਤੇ ਉਹਨਾਂ ਨੇ ਬੋਰ ਲਵਾਇਆ। ਬਾਲਟੀ ਪਾਣੀ ਦੀ ਭਰ ਕੇ ਲਿਆਉਂਦਾ ਅਗਲਾ, ਪਾਉਂਦਾ, ਦੋ ਤਿੰਨ ਪਾਉਂਦਾ, ਫਿਰ ਉਹਦੇ ਅੰਦਰੋਂ ਹੀ ਪਾਣੀ ਫੁੱਟ ਆਉਂਦਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਇਸੇ ਤਰ੍ਹਾਂ ਇਹ ਬਾਣੀ, ਤੂੰ ਹੈਗਾ ਤੇ ਰੱਬ ਦਾ ਹੀ ਬੱਚਾ ਹੈ, ਮਨ ਤੂੰ ਜੋਤ ਸਰੂਪ ਹੈ, ਪਰ ਤੈਨੂੰ ਥੋੜ੍ਹਾ ਜਿਹਾ ਹਿੰਮਤ ਕਰਨੀ ਪੈਣੀ ਹੈ, ਗੁਰੂ ਦੇ ਨਾਲ ਅਟੈਚ ਹੋਣਾ ਪੈਣਾ ਹੈ, ਗਿਆਨ ਤੇ ਤੇਰੇ ਅੰਦਰੋਂ ਹੀ ਪੈਦਾ ਹੋ ਜਾਣਾ ਹੈ। ਗਿਆਨ, ਸੁੱਖ, ਸੁੱਖ ਕਹਿ ਦਿੰਦੇ ਜਿਹਨੂੰ ਆਪਾਂ, ਸਕੂਨ, ਇਹ ਤੇਰੇ ਅੰਦਰੋਂ ਹੀ ਪੈਦਾ ਹੋਣਾ ਹੈ, ਇਹ ਬਾਜ਼ਾਰਾਂ ਤੋਂ ਨਹੀਂ ਮਿਲਣਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਇਹ ਤਾਂ ਜਿਸ ਤਰ੍ਹਾਂ ਕੋਈ ਕਹਿ ਨਹੀਂ ਦਿੰਦਾ, ਇਹ ਦੁੱਧ ਹੈ, ਇਹਦਾ ਮੈਂ ਪਨੀਰ ਬਣਾਉਂਗਾ। ਉਹ ਕਹਿੰਦਾ, ਤੇਰਾ ਦਿਮਾਗ ਪਾਗਲ ਹੈ, ਇਹ ਤਾਂ ਦੁੱਧ ਦਾ ਪਨੀਰ ਕਿਵੇਂ ਬਣ ਜਾਊਗਾ? ਕਿਸੇ ਨੇ ਮਠਿਆਈਆਂ ਵੇਖੀਆਂ, ਕਿਤੇ ਪਈਆਂ ਨੇ ਦੁਕਾਨ ਤੇ, ਕਿਤੋਂ ਤਿਆਰ ਹੋਈਆਂ ਨੇ? ਦੁੱਧ ਤੋਂ। ਲੈ, ਇਹ ਰੰਗ ਬਰੰਗੀਆਂ ਦੁੱਧ ਤੋਂ ਕਿੱਦਾਂ ਤਿਆਰ ਹੋ ਗਈਆਂ? ਉਹ ਕਹਿੰਦੇ, ਆ ਤੈਨੂੰ ਦਿਖਾਵਾਂ ਕਿੱਦਾਂ ਤਿਆਰ ਹੁੰਦੀਆਂ ਨੇ। ਖੁਰਚਣਾ ਫਿਰਦਾ ਵੇਖਿਆ ਜਦੋਂ ਉਹਨੇ, ਤਾਂ ਹੁਣ ਸੰਧਾਰੇ ਜਾ ਰਹੇ ਨਾ ਸਾਰੇ, ਪਤਾ ਬੀਬੀਆਂ ਨੂੰ, ਪਿੰਡਾਂ 'ਚ ਰਿਵਾਜ ਜ਼ਿਆਦੇ ਆ, ਬਿਸਕੁਟ ਸੰਧਾਰੇ ਜਾਂਦੇ ਨੇ ਨਾ, ਹੁਣ ਬਰਫੀਆਂ ਦੇ ਕੇ ਆਉਂਦੇ ਨੇ ਆਪਣੀਆਂ ਬੱਚੀਆਂ ਨੂੰ। ਸੋ ਜਦੋਂ ਉਹਨੇ ਵੇਖਿਆ ਖੁਰਚਣਾ ਫਿਰਦਾ ਵੀ ਇਹ ਤੇ ਬਾਕੀ ਦੁੱਧ ਦਾ ਗਾੜ੍ਹਾ ਹੋ ਗਿਆ, ਖੋਆ ਬਣ ਗਿਆ, ਦੁੱਧ ਦਾ ਪਨੀਰ ਬਣ ਗਿਆ, ਜਾਗ ਲਾ ਕੇ ਦਹੀਂ ਬਣ ਗਿਆ। ਉਹਨੇ ਸੋਚਿਆ, ਮਨਾ, ਬਾਕੀ ਗੱਲ ਸਹੀ ਹੈ, ਇਹ ਬਾਣੀ ਵੇਖਣ ਨੂੰ ਬਾਣੀ ਲੱਗਦੀ ਹੈ, ਪਰ ਜਦੋਂ ਅਸੀਂ ਇਹਨੂੰ ਰਿੜਕਾਂਗੇ ਨਾ ਮਨ 'ਚ ਵਾੜ ਕੇ, ਮਨ 'ਚ ਅੰਦਰ ਲੈ ਕੇ, ਫਿਰ ਪਤਾ ਲੱਗਦਾ ਮਨਾ, ਇੰਨੇ ਸੁੱਖ, ਆਖੋ ਸਤਿਨਾਮ ਸ੍ਰੀ, ਇੰਨੇ ਸੁੱਖ, ਮੈਂ ਤੇ ਉਮੀਦ ਹੀ ਨਹੀਂ ਸੀ ਰੱਖੀ ਪਾਤਸ਼ਾਹ, ਇੰਨਾ ਆਨੰਦ ਆਉਂਦਾ। ਇਹ ਬਾਣੀ ਨੂੰ ਪੜ੍ਹਨ ਦੇ ਨਾਲ। ਕਹਿ ਕਬੀਰ ਅਬ ਜਾਣਿਆ, ਕਬੀਰ ਸਾਹਿਬ ਕਹਿੰਦੇ, ਮੈਂ ਹੁਣ ਜਾਣ ਲਿਆ, ਅੰਦਰੋਂ ਹੀ ਜਾਣ ਲਿਆ, ਮੈਂ ਬਾਹਰ ਗਿਆ ਹੀ ਨਹੀਂ, ਲੱਭਣ ਗਿਆ ਹੀ ਨਹੀਂ। ਇਹ ਮਨ ਨੂੰ ਸੋਧਿਆ, ਮਨ ਨੂੰ ਬਾਣੀ ਨਾਲ ਜੋੜ ਲਿਆ। ਜਬ ਜਾਣਿਆ ਤਉ ਮਨ ਮਾਨਿਆ, ਹੁਣ ਮਨ ਵੀ ਵਿਕਾਰਾਂ ਤੋਂ ਛੁੱਟ ਗਿਆ, ਹੁਣ ਮਨ ਇੱਧਰ ਉੱਧਰ ਨਹੀਂ ਜਾਂਦਾ, ਭਟਕਣਾ 'ਚ ਨਹੀਂ ਪੈਂਦਾ। ਹੁਣ ਮੈਨੂੰ ਗਿਆਨ ਮਿਲ ਗਿਆ, ਹੁਣ ਮੇਰਾ ਮਨ ਹੈ ਜਿਹੜਾ, ਇਹ ਗੁਰੂ ਦੀ ਸਿਫਤ ਹੀ ਕਰਦਾ ਹੈ। ਮਾੜਾ ਤੱਕਦਾ ਨਹੀਂ, ਮਾੜਾ ਵੇਖਦਾ ਨਹੀਂ, ਮਾੜਾ ਸੁਣਦਾ ਨਹੀਂ, ਮਾੜਾ ਕਰਦਾ ਨਹੀਂ। ਇਹ ਤੇ ਹੁਣ ਬਸ ਗੁਰੂ ਨਾਲ ਹੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਮਨ ਮਾਨੈ ਲੋਕ ਨਾ ਪਤੀਜੈ। ਲੈ ਹੁਣ ਸਿਆਪਾ ਇੱਕ ਹੋਰ ਛਿੜ ਗਿਆ। ਕਬੀਰ ਸਾਹਿਬ ਕਹਿੰਦੇ, ਮਨ ਤੇ ਮੰਨ ਗਿਆ, ਲੋਕ ਨਹੀਂ ਮੰਨੇ, ਲੋਕ ਕਹਿੰਦੇ ਪਖੰਡ ਕਰਦਾ ਹੈ। ਆਖੋ ਸਤਿਨਾਮ ਸ੍ਰੀ। ਮਨ ਮਾਨੈ ਲੋਕ ਨਾ ਪਤੀਜੈ, ਲੋਕਾਂ ਨੂੰ ਖੁਸ਼ ਕੌਣ ਕਰੇ ਭਾਈ ਹੁਣ?
ਸ਼ਿਵ ਜੀ ਨੂੰ ਕਹਿੰਦੀ ਪਾਰਵਤੀ, ਭਗਵਾਨ ਜੀ, ਤੁਸੀਂ ਐਡੇ ਵੱਡੇ, ਤੁਸੀਂ ਮਹਾਦੇਵ, ਤੁਹਾਡੇ ਕੋਲ ਸਾਰਾ ਕੁਝ ਹੈ, ਤੁਸੀਂ ਸਾਰਿਆਂ ਨੂੰ ਅਮੀਰ ਕਰ ਦਿਓ, ਕਿਉਂ ਐਵੇਂ ਗਰੀਬੀ ਰੱਖੀ ਹੈ? ਕੋਈ ਵਿਚਾਰਾ ਦਰ ਦਰ ਤੇ ਮੰਗਦਾ ਫਿਰਦਾ। ਕਹਿੰਦਾ ਲੈ ਭਗਵਾਨ ਨੇ ਐ ਕਰਤਾ ਤੇ ਕੰਮ ਕੌਣ ਕਰੂਗਾ ਸਾਰਾ? ਲੋਕਾਂ ਨੇ ਤਾਂ ਕੰਮ ਹੀ ਨਹੀਂ ਕਰਨਾ। ਕਹਿੰਦੇ ਨਹੀਂ ਜੀ ਕਰੋ। ਕਹਿੰਦੇ ਪਹਿਲਾਂ ਦੁਨੀਆ ਵੇਖ, ਦਿਖਾ ਤਾਂ ਆਵਾਂ ਤੈਨੂੰ ਕੈਸੀ ਹੈ। ਚਲੋ ਫੇਰੀ ਪਾਏ ਆਉਂਦੇ ਆ। ਕਹਿੰਦੇ ਉਹਨੇ ਬੰਦਿਆਂ ਦਾ ਰੂਪ ਬਣਾਇਆ, ਇੱਕ ਖੋਤਾ ਜਿਹਾ ਨਾਲ ਲਿਆ ਛੋਟਾ ਜਿਹਾ, ਤੁਰੇ ਜਾ ਰਹੇ ਨੇ।
ਜਾ ਰਹੇ ਨੇ।
ਰਸਤੇ ਵਿੱਚ ਇੱਕ ਚੌਂਤਰੇ ਤੇ ਬੈਠਿਆ ਹੁੰਦਾ ਮਹਿਕਮਾ।
ਮਹਿਕਮਾ।
ਉਹ ਕਿਹੜੇ ਹੁੰਦੇ ਨੇ?
ਹੁੰਦੇ ਨੇ।
ਰਤਨਗਰ ਕੀ ਹੋ ਗਿਆ?
ਕੀ ਹੋ ਗਿਆ?
ਆਖੋ ਸਤਨਾਮ ਸ਼੍ਰੀ। ਚੌਂਕੜਾ ਜਿਹਾ ਮਾਰ ਕੇ।
ਮਾਰ ਕੇ।
ਪਿੰਡਾਂ ਤਾਂ ਹੁੰਦਾ ਚੌਂਤਰਾ, ਨਾਲੇ ਤਾਂਸ ਕੁੱਟੀ ਜਾਣਗੇ, ਫਲਾਣੇ ਫਲਾਣੇ ਘਰੇ ਕੀ ਹੋ ਗਿਆ?
ਕੀ ਹੋ ਗਿਆ?
ਉਹ ਹੁੰਦੇ ਨੇ ਜਿਹੜੇ ਘਰੋਂ ਵਿਹਲੇ ਹੁੰਦੇ ਨੇ।
ਵਿਹਲੇ ਹੁੰਦੇ ਨੇ।
ਸੋ ਇਦਾਂ ਹੀ ਸੱਥ ਤੇ ਬੰਦੇ ਬੈਠੇ ਗੱਲਾਂ ਕਰਨ, ਵੇਖਦੇ ਨੇ, ਓ ਹੋ, ਇਹ ਕੀ ਹੋ ਗਿਆ?
ਬੈਠੇ ਕੀ ਹੋ ਗਿਆ?
ਕਹਿੰਦਾ ਵੇਖ।
ਵੇਖ।
ਇੱਕ ਕਹਿੰਦਾ ਵੇਖ,
ਵੇਖ,
ਇਹਨਾਂ ਕੋਲ ਚੰਗਾ ਭਲਾ ਖੋਤਾ ਹੈ, ਤੁਰੇ ਆ ਰਹੇ ਨੇ, ਪਾਗਲ ਨਹੀਂ ਹੈਗੇ।
ਨਹੀਂ ਹੈਗੇ।
ਉਹਨਾਂ ਨੇ ਗੱਲ ਸੁਣੀ, ਦਿਮਾਗ ਕੰਨ 'ਚ ਪੈ ਗਈ। ਉਹ ਕਹਿੰਦਾ ਵੇਖੋ ਚੰਗਾ ਭਲਾ ਇਹਨਾਂ ਕੋਲ ਖੋਤਾ ਹੈ, ਉੱਤੇ ਬਹਿ ਜਾਣ।
ਬਹਿ ਜਾਣ।
ਜਦੋਂ ਇਹ ਸੁਣੀ, ਚਲੋ ਕੀ ਕੀਤਾ?
ਕੀ ਕੀਤਾ?
ਦੋਏ ਉੱਤੇ ਬਹਿ ਗਏ, ਤੁਰ ਪਏ, ਅੱਗੇ ਗਏ।
ਅੱਗੇ ਗਏ।
ਅੱਗੇ ਦੂਸਰੀ ਹੋਰ ਪਾਰਟੀ ਮਿਲ ਗਈ।
ਪਾਰਟੀ ਮਿਲ ਗਈ।
ਉਹ ਕਹਿੰਦੇ ਓਏ ਦੇਖੋ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਇਹਨਾਂ ਨੂੰ ਦਇਆ ਨਹੀਂ ਆਉਣੀ, ਉਹਨੇ ਖੋਤਾ ਮਾਰਨਾ।
ਮਾਰਨਾ।
ਉਹ ਜਵਾਕ ਜਿਹਾ ਹੈ, ਇਹਨਾਂ ਨੇ ਮਾਰਨਾ ਉਹ।
ਉਹ।
ਦੂਸਰੀ ਗੱਲ,
ਦੂਸਰੀ ਗੱਲ,
ਦਇਆ ਨਹੀਂ ਆਉਂਦੀ, ਇਹ ਨਿਰਮੋਹੀ ਨੇ।
ਮੋਹੀ ਨੇ।
ਅੱਗੇ ਗਏ, ਉੱਤਰ ਗਏ। ਹੁਣ ਕੀ ਕੀਤਾ?
ਕੀ ਕੀਤਾ?
ਪਾਰਵਤੀ ਨੂੰ ਉੱਤੇ ਬਿਠਾਤਾ, ਤੂੰ ਬਹਿ ਜਾ, ਕੋਈ ਨਹੀਂ, ਵਜਨ ਜ਼ਿਆਦੇ ਹੈ, ਲੋਕ ਕਹਿ ਰਹੇ ਨੇ।
ਲੋਕ ਕਹਿ ਰਹੇ ਨੇ।
ਅੱਗੇ ਗਏ, ਅਗਲੀ ਪਾਰਟੀ ਮਿਲੀ, ਜਾ ਕੇ ਕੀ ਵੇਖਦੇ ਨੇ?
ਵੇਖਦੇ ਨੇ।
ਉਹ ਕਹਿੰਦਾ ਵੇਖ ਓਏ,
ਵੇਖ ਓਏ,
ਘਰ ਵਾਲੀ ਨੀਚੇ ਲੱਗਿਆ ਫਿਰਦਾ, ਤਾਂ ਹੀ ਨੀਚੇ ਤੁਰਿਆ ਆਪ ਜਾ ਰਿਹਾ, ਇਹਨੂੰ ਉੱਤੇ ਬਿਠਾਇਆ। ਗੱਲਾਂ ਵੇਖੋ ਕਿੱਦਾਂ ਬਣਦੀਆਂ ਨੇ। ਤੁਹਾਨੂੰ ਗੱਲ ਰਿਜ਼ਲਟ ਦਾ ਬਾਅਦ 'ਚ ਪਤਾ ਲੱਗੂਗਾ।
ਲੱਗੂਗਾ।
ਉਹ ਅੱਗੇ ਗਿਆ, ਉਹਨਾਂ ਨੇ ਕੀ ਕੀਤਾ? ਹਾਰ ਕੇ, ਥੱਕ ਹਾਰ ਕੇ ਜਿਹੜਾ ਖੋਤਾ ਸੀ ਉਹਨੂੰ ਹੀ ਚੁੱਕ ਲਿਆ।
ਚੁੱਕ ਲਿਆ।
ਤੁਰੇ ਜਾ ਰਹੇ ਨੇ, ਵੇਖੋ ਅਗਲੀ ਪਾਰਟੀ ਕਹਿੰਦੀ ਵੇਖੋ ਏ, ਜਾਨਵਰ ਨੂੰ ਬਣਾਇਆ ਤਾਂ ਸੀ ਕੰਮ ਆਉਣ ਵਾਸਤੇ, ਪਰ ਇਹ ਤਾਂ ਪੁੱਠੇ ਨੇ, ਤਾਂ ਖੋਤੇ ਨੂੰ ਚੁੱਕੀ ਫਿਰਦੇ ਨੇ।
ਓਏ, ਫਿਰਦੇ ਨੇ।
ਕਹਿਣ ਤੋਂ ਭਾਵ ਤੁਸੀਂ ਭਾਵੇਂ ਐਂ ਕਰ ਜੋ, ਭਾਵੇਂ ਐਂ ਹੋ ਜੋ, ਸੱਚੇ ਹੋ ਜੋ, ਝੂਠੇ ਹੋ ਜੋ, ਲੋਕਾਂ ਦੀ ਜ਼ੁਬਾਨ ਨਹੀਂ ਬੰਦ ਹੋਣੀ। ਗੱਜ ਕੇ ਆਖੋ ਸਤਨਾਮ ਸ਼੍ਰੀ। ਖੁਸ਼ ਨਹੀਂ ਕਰ ਸਕਦੇ। ਮਦਾਰੀ ਸਾਰੀ ਜ਼ਿੰਦਗੀ ਮਰ ਜਾਂਦਾ, ਡਮਰੂ ਖੜਕਾਉਂਦਾ, ਉਹ ਬਾਂਦਰ ਵੀ ਮਰ ਜਾਂਦਾ ਮਦਾਰੀ ਦਾ। ਉਹ ਮਦਾਰੀ ਦੇ ਗੋਡੇ ਰਹਿ ਜਾਂਦੇ ਨੇ, ਅੱਖਾਂ ਰਹਿ ਜਾਂਦੀਆਂ ਨੇ, ਹੱਥ ਰਹਿ ਜਾਂਦੇ ਨੇ, ਖੁਸ਼ ਕਰਦਾ ਕਰਦਾ ਲੋਕਾਂ ਨੂੰ, ਪਰ ਦੁਨੀਆ ਖੁਸ਼ ਹੋਈ ਹੀ ਨਹੀਂ ਕਿਸੇ ਤੋਂ।
ਕਿਸੇ ਤੋਂ।
ਸੋ ਕਬੀਰ ਸਾਹਿਬ ਕਹਿੰਦੇ ਲੋਕਾਂ ਨੇ ਖੁਸ਼ ਹੋਣਾ ਹੀ ਨਹੀਂ।
ਹੋਣਾ ਹੀ ਨਹੀਂ।
ਦੇਖੋ ਆਪਦਾ ਪਾਵਨ ਸ਼ਬਦ ਕਿੰਨਾ ਸੋਹਣਾ, ਮਨ ਮਾਨੇ ਲੋਕ ਨਾ ਪਤੀਜੈ। ਉਹ ਮੇਰਾ ਤੇ ਮਨ ਰੱਬ ਨਾਲ ਜੁੜ ਗਿਆ, ਮੈਂ ਸਹੀ ਕਰ ਰਿਹਾ, ਲੋਕ ਹਲੇ ਵੀ ਨਹੀਂ ਜਰਦੇ ਮੈਨੂੰ।
ਜਰਦੇ ਮੈਨੂੰ।
ਫਿਰ ਅਗਲੀ ਪੰਕਤੀ ਬਾ ਕਮਾਲ ਹੈ, ਜੇ ਇਹ ਜ਼ਿੰਦਗੀ 'ਚ ਵਸਾ ਲਈਏ ਨਾ, ਸਾਡੀ ਜ਼ਿੰਦਗੀ ਸੋਹਣੀ ਬਣ ਜਾਵੇ। ਪਾਤਸ਼ਾਹ ਕਹਿੰਦੇ ਨਾ ਪਤੀਜੈ, ਨਹੀਂ ਖੁਸ਼ ਹੁੰਦੇ ਨਾ ਜੇ ਲੋਕ, ਤਉ ਕਿਆ ਕੀਜੈ, ਤਾਂ ਮੈਂ ਕੀ ਕਰਾਂ। ਗੱਜ ਕੇ ਆਖੋ ਸਤਿਨਾਮ ਸ਼੍ਰੀ। ਕਹਿੰਦੇ ਫਿਰ ਮੈਂ ਕੀ ਕਰਾਂ? ਕੋਈ ਜਾਂਦਾ ਢੱਠੇ ਖੂਹ 'ਚ ਜਾਵੇ, ਮੈਂ ਤਾਂ ਆਪਣਾ ਬਾਣੀ ਪੜ੍ਹਨੀ ਆ। ਆਖੋ ਸਤਿਨਾਮ ਸ਼੍ਰੀ। ਮੈਂ ਤਾਂ ਚੰਗਿਆਈਆਂ ਕਰਨੀਆਂ ਨੇ। ਵਾਹਿਗੁਰੂ ਮੈਂ ਤੇਰਾ ਲੜ ਨਹੀਂ ਛੱਡਣਾ। ਕੋਈ ਜਿੰਨਾ ਮਰਜ਼ੀ ਲਾਲਚ ਦੇਈ ਜਾਵੇ, ਯਿਸੂ ਮਸੀਹ ਵਾਲਿਆ ਫਿਰਦੇ ਦੇਖੋ, ਅੱਧਾ ਪੰਜਾਬ ਈਸਾਈ ਬਣ ਚੱਲਿਆ, ਤੁਹਾਡਾ ਲੜਕੀਆਂ ਦਾ ਵਿਆਹ ਕਰ ਦਾਂਗੇ।
ਕਰ ਦਾਂਗੇ।
ਫਿਰ ਉਹ ਕਹਿੰਦਾ, ਧੰਨ ਗੁਰੂ ਰਾਮਦਾਸ ਮਹਾਰਾਜ, ਤੇਰੇ ਦਿੱਤੇ ਬੱਚੇ ਨੇ, ਆਪੀ ਸੰਜੋਗ ਮਿਲਾਏਗਾ ਤੂੰ, ਤੇਰਾ ਲੜ ਨਾ ਛੁੱਟ ਜੇ ਮੇਤੋਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਕਿਰਪਾ ਕਰਿਓ,
ਕਰਿਓ।
ਮੇਰੇ ਤੇ ਕਿਰਪਾ ਕਰਿਓ ਕਿ ਮੈਂ ਕਿਸੇ ਦੇ ਦਰ ਦਾ ਮੁਹਤਾਜ ਨਾ ਬਣਾਂ, ਤੇਰਾ ਦਰ ਛੱਡ ਕੇ ਨਾ ਜਾਵਾਂ। ਲੋਕਾਂ ਦੇ ਤਾਨੇ ਮਿਹਣੇ ਸੁਣ ਕੇ, ਲਾਲਚ ਕਰਕੇ ਮੈਂ ਤੇਰਾ ਧਰਮ ਨਾ ਤਿਆਗ ਦਿਆਂ।
ਤਿਆਗ ਦਿਆਂ।
ਸਾਹਿਬਜ਼ਾਦਿਆਂ ਨੂੰ ਕਿਹਾ ਸੀ ਨਾ,
ਕਿਹਾ ਸੀ ਨਾ,
ਤੁਹਾਨੂੰ ਸੋਹਣੀਆਂ
ਸੋਹਣੀਆਂ
ਲੜਕੀਆਂ ਨਾਲ ਵਿਆਹਿਆ ਜਾਏਗਾ, ਧਰਮ ਛੱਡ ਦਿਓ, ਤੁਹਾਨੂੰ ਜਗੀਰਾਂ ਦਿੱਤੀਆਂ ਜਾਣਗੀਆਂ।
ਛੱਡ ਦਿਓ, ਜਾਣਗੀਆਂ।
ਕਹਿਣ ਲੱਗੇ, ਓਏ ਵਜੀਦਿਆ, ਆ ਜਿਹੜਾ ਲਾਲਚ ਦਿੰਨਾ ਜਾਇਦਾਦਾਂ, ਇਹ ਤੇ ਸਾਡੇ ਬਾਪੂ ਕੋਲ ਬੜੀ ਹੈ। ਆਖੋ ਸਤਿਨਾਮ ਸ਼੍ਰੀ। ਇਹਦਾ ਸਾਡਾ ਬਾਪੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਆ ਲਾਲਚ ਜਿਹੜਾ ਤੂੰ ਦਿੰਨਾ ਹੈ। ਦੇਖੋ ਕਿੱਡੀ ਸੋਚ।
ਸੋਚ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਧਰਮ ਨਾਲ ਜੁੜੇ ਰਹੋ, ਬਾਣੀ ਨਾਲ ਜੁੜੇ ਰਹੋ, ਜੁੜੇ ਰਹੋ।
ਜੁੜੇ ਰਹੋ।
ਕੋਈ ਕੁਝ ਕਹੀ ਜਾਵੇ,
ਜਾਵੇ,
ਪਰ ਸੱਚ ਤੇ ਧਰਮ ਤੇ ਪਹਿਰਾ ਦੇਣਾ ਚਾਹੀਦਾ ਹੈ।
ਧਰਮ ਤੇ
ਸੱਚ ਬੋਲਣਾ ਔਖਾ ਹੈ।
ਬੋਲਣਾ ਔਖਾ ਹੈ।
ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਭਾਈ, ਸੱਚ ਪੁਰਾਣਾ ਹੋਵੈ ਨਾਹੀ।
ਭਾਈ, ਸੱਚ ਨਾਹੀ।
ਸੱਚ ਕਦੇ ਵੀ ਪੁਰਾਣਾ ਨਹੀਂ ਹੁੰਦਾ, ਸੱਚ ਸੱਚ ਹੀ ਰਹਿੰਦਾ।